ਜੈ ਹਿੰਦ ਜੀ ਸਾਰਿਆਂ ਨੂੰ। ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇੱਕ ਸਿਟੀ ਵਨ ਅਬੋਹਰ ਤੇ ਇੱਕ ਸੀਆਈਏ ਅਬੋਹਰ ਜਿਹੜੀ ਹੈਗੀ ਆ, ਉਹਨਾਂ ਨੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਹ, ਚੋਰੀ ਜਾਂ ਹੋਰ ਵਾਰਦਾਤਾਂ ਕਰਨ ਵਾਲਿਆਂ ਦੇ ਖਿਲਾਫ ਸਖਤੀ ਅਪਣਾਉਂਦੇ ਹੋਏ ਤਿੰਨ ਟੋਟਲ ਜਿਹੜੇ ਮੁਕੱਦਮੇ ਦਰਜ ਕੀਤੇ ਨੇ, ਜਿਸ ਵਿੱਚੋਂ ਇੱਕ ਮੁਕੱਦਮਾ ਨੰਬਰ ਉਣੰਜਾ ਜੋ ਕਿ ਸਿਟੀ ਵਨ ਦੇ ਵਿੱਚ ਦਰਜ ਹੋਇਆ, ਜਿਹਦੇ ਵਿੱਚ ਸੱਤ ਚੋਰੀਸ਼ੁਦਾ ਮੋਟਰਸਾਈਕਲ ਬਰਾਮਦ ਹੋਏ ਨੇ। ਉਸ ਤੋਂ ਬਾਅਦ ਮੁਕੱਦਮਾ ਨੰਬਰ ਅ, ਪੰਜਾਹ, ਜਿਹਦੇ ਵਿੱਚ ਦੋ ਚੋਰੀਸ਼ੁਦਾ ਬੈਟਰੀਆਂ ਬਰਾਮਦ ਹੋਈਆਂ ਨੇ, ਇਹ ਵੀ ਸਿਟੀ ਵਨ ਦੇ ਵਿੱਚ ਹੈਗਾ। ਇਸ ਤੋਂ ਇਲਾਵਾ ਹੈਗਾ ਜਿਹੜਾ ਚਾਰ ਚੋਰੀਸ਼ੁਦਾ ਮੋਟਰਸਾਈਕਲ ਜੋ ਕਿ ਸੀਆਈਏ ਵੱਲੋਂ ਬਰਾਮਦ ਹੋਏ। ਇਹਦੇ ਵਿੱਚ ਟੋਟਲ ਦੋ ਦੋਸ਼ੀ ਨੇ, ਲਖਵੀਰ ਸਿੰਘ ਉਰਫ ਲੱਖੂ ਤੇ ਮਨਪ੍ਰੀਤ ਸਿੰਘ ਉਰਫ ਮੰਨੂ। ਸਿਟੀ ਵਨ ਦੇ ਵਿੱਚ ਜਿਹੜੇ ਆਪਣੇ ਦੋਸ਼ੀ ਨੇ ਜਸਪਾਲ ਸਿੰਘ ਉਰਫ ਜਸ਼, ਤੇ ਇਸ ਤੋਂ ਇਲਾਵਾ ਇੱਕ ਹੋਰ ਇਹਦਾ ਸਾਥੀ ਹੈ, ਅਸੀਂ ਉਹਨੂੰ ਨੋਮੀਨੇਟ ਕੀਤਾ ਹੈਗਾ, ਸੋ ਉਸ ਦੀ ਭਾਲ ਜਿਹੜੀ ਜਾਰੀ ਹੈ।
ਇਹਨਾਂ ਤੇ ਪਹਿਲਾਂ ਕੋਈ ਪਰਚੇ ਹੈਗੇ ਜੀ?
ਜੀ ਬਿਲਕੁਲ, ਜਿਹੜਾ ਤਾਂ ਜਿਹਦੇ ਵੱਲੋਂ ਦੋ ਬੈਟਰੀਆਂ ਚੋਰੀ ਕੀਤੀਆਂ ਗਈਆਂ ਨੇ, ਉਹਦੇ ਤੇ ਇਸ ਤੋਂ ਪਹਿਲਾਂ ਵੀ ਜਿਹੜੇ ਦੋ ਮੁਕੱਦਮੇ ਦਰਜ ਨੇ।
ਅਹ ਸਰ, ਕਿੱਥੋਂ ਕਿੱਥੋਂ ਚੋਰੀ
ਤੇ ਜਸ਼ ਤੇ ਜਿਹੜਾ ਹੈਗਾ ਇਹ ਅਹ, ਪਹਿਲਾਂ ਕੋਈ ਮੁਕੱਦਮਾ ਦਰਜ ਹੋਣਾ ਨਹੀਂ ਪਾਇਆ ਗਿਆ।
ਹਮ, ਸਰ, ਕਿੱਥੋਂ ਕਿੱਥੋਂ ਚੋਰੀਆਂ ਕੀਤੀਆਂ ਸੀ? ਕਿੰਨੇ ਕੁ ਮੋਟਰਸਾਈਕਲ ਬਰਾਮਦ ਹੋਏ ਅੱਜ ਤੱਕ?
ਹੁਣ ਤੱਕ ਅਗਰ ਆਪਾਂ ਦੋਨਾਂ ਚੋਰੀਆਂ ਦੇ ਵਿੱਚ ਦੇਖੀਏ ਤਾਂ ਗਿਆਰਾਂ ਜਿਹੜੇ ਮੋਟਰਸਾਈਕਲ ਬਰਾਮਦ ਹੋਏ ਨੇ, ਜਿਹੜਾ ਕਿ ਅਹ, ਇਹ ਜਿਹੜੇ ਏਰੀਆਜ਼ ਮੇਨਲੀ ਇਹਨਾਂ ਨੇ ਟਾਰਗੇਟ ਕੀਤਾ ਆਪਣੀ ਬਾਰਡਰ ਬੈਲਟ ਰਾਜਸਥਾਨ ਤੇ ਗੰਗਾਨਗਰ ਦਾ ਏਰੀਆ ਇਹਨਾਂ ਨੇ ਟਾਰਗੇਟ ਕੀਤਾ ਹੈਗਾ, ਤੇ ਕੁਝ ਮੋਟਰਸਾਈਕਲ ਜਿਹੜੇ ਹੈਗੇ ਅਬੋਹਰ ਦੇ ਆਸੇ-ਪਾਸੇ ਦੇ ਏਰੀਆ ਵਿੱਚੋਂ ਵੀ ਦੱਸੇ।